ਸਤਿ ਸ਼੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਬੇਮਿਸਾਲ ਹੈ ਇੱਕ ਤਰਕੀਬ, ਸਿਰਫ 5000 ਰੁਪਏ ਦਾ ਨਿਵੇਸ਼ ਕਰਕੇ ਤੁਸੀਂ ਬਣ ਸਕਦੇ ਹੋ ਕਰੋੜਪਤੀ, ਸਮਝੋ ਪੂਰੀ ਸਕੀਮ। ਹਰ ਕੋਈ ਬੁਢੇਪੇ ਤੱਕ ਇੱਕ ਵੱਡਾ ਫੰਡ ਇਕੱਠਾ ਕਰਨਾ ਚਾਹੁੰਦਾ ਹੈ ਤਾਂ ਜੋ ਉਹ ਰਿਟਾਇਰਮੈਂਟ ਤੋਂ ਬਾਅਦ ਇੱਕ ਆਰਾਮਦਾਇਕ ਅਤੇ ਆਨੰਦਦਾਇਕ ਜੀਵਨ ਬਤੀਤ ਕਰ ਸਕਣ। ਹਾਲਾਂਕਿ, ਘਰੇਲੂ ਅਤੇ ਨਿੱਜੀ ਖਰਚਿਆਂ ਨੂੰ ਪੂਰਾ ਕਰਨ ਤੋਂ ਬਾਅਦ ਇੱਕ ਵਿਅਕਤੀ ਅਕਸਰ ਮਹੀਨੇ ਦੇ ਅੰਤ ਤੱਕ ਇੰਨਾ ਪੈਸਾ ਇਕੱਠਾ ਨਹੀਂ ਕਰ ਪਾਉਂਦਾ ਕਿ ਭਵਿੱਖ ਲਈ ਲੱਖਾਂ ਡਾਲਰ ਇਕੱਠੇ ਕਰ ਸਕੇ। ਹਾਲਾਂਕਿ, ਜੇਕਰ ਬੱਚਤ ਸਮਝਦਾਰੀ ਨਾਲ ਕੀਤੀ ਜਾਵੇ ਤਾਂ ਇਹ ਅਸੰਭਵ ਜਾਪਦਾ ਹੈ ਕੰਮ ਸੰਭਵ ਹੋ ਸਕਦਾ ਹੈ। ਇੱਕ ਮਿਊਚੁਅਲ ਫੰਡ ਦਾ ਸਿਸਟਮੈਟਿਕ ਅਤੇ ਇਨਵੈਸਟਮੈਂਟ ਪਲਾਨ ਇੱਕ ਬਿਹਤਰ ਨਿਵੇਸ਼ ਵਿਕਲਪ ਹੋ ਸਕਦਾ ਹੈ। SIP ਵਿੱਚ ਨਿਵੇਸ਼ ਕਰਨਾ ਹੋਰ ਮਿਊਚੁਅਲ ਫੰਡ ਨਿਵੇਸ਼ ਵਿਕਲਪਾਂ ਨਾਲੋਂ ਆਸਾਨ ਹੈ ਅਤੇ ਉੱਚ ਰਿਟਰਨ ਸੰਭਾਵਨਾ ਦੀ ਪੇਸ਼ਕਸ਼ ਕਰਦਾ ਹੈ। ਇਸ ਲਈ ਜੇਕਰ ਤੁਹਾਡੀ ਨਿਯਮਤ ਆਮਦਨ ਹੈ ਤਾਂ ਇੱਕ ਸਿਸਟਮੈਟਿਕ ਅਤੇ ਇਨਵੈਸਟਮੈਂਟ ਪਲਾਨ ਇੱਕ ਵਧੀਆ ਫਿੱਟ ਹੈ। SIP ਵਿੱਚ ਹਰ ਮਹੀਨੇ ਲਗਾਤਾਰ ਛੋਟੀਆਂ ਰਕਮਾਂ ਦਾ ਨਿਵੇਸ਼ ਕਰਕੇ ਤੁਸੀਂ ਲੰਬੇ ਸਮੇਂ ਇੱਕ ਵੱਡਾ ਫੰਡ ਇਕੱਠਾ ਕਰ ਸਕਦੇ ਹੋ। ਇਕਸਾਰ ਨਿਵੇਸ਼ਾਂ ਰਾਹੀਂ ਇੱਕ ਵੱਡੀ ਰਕਮ ਇਕੱਠੀ ਕੀਤੀ ਜਾ ਸਕਦੀ ਹੈ। ਜੇਕਰ ਤੁਸੀਂ ਆਪਣਾ ਨਿਵੇਸ਼ 1000 ਦੀ ਮਾਸਿਕ ਸਿਪ ਨਾਲ ਸ਼ੁਰੂ ਕਰ ਸਕਦੇ ਹੋ ਤਾਂ 12% ਸਾਲਾਨਾ ਵਿਆਜ ਕਮਾਉਂਦੇ ਹੋ, ਤਾਂ ਤੁਹਾਡੇ ਕੋਲ 31 ਸਾਲਾਂ ਤੱਕ 1.2 ਕਰੋੜ ਦਾ ਫੰਡ ਹੋਵੇਗਾ। ਇਸੇ ਤਰ੍ਹਾਂ ਜੇਕਰ ਤੁਸੀਂ ਸਿਪ ਵਿੱਚ ਹਰ ਮਹੀਨੇ 5000 ਦਾ ਨਿਵੇਸ਼ ਕਰਦੇ ਹੋ ਤਾਂ ਇਸ ਨੂੰ ਹਰ ਸਾਲ 10% ਵਧਾਉਂਦੇ ਹੋ ਅਤੇ ਆਪਣੀ ਜਮ੍ਹਾਂ ਰਾਸ਼ੀ ਦੀ ਸਾਲਾਨਾ 12% ਵਿਆਜ ਕਮਾਉਣ ਦੀ ਉਮੀਦ ਕਰਦੇ ਹੋ, ਤਾਂ ਤੁਸੀਂ 25 ਸਾਲਾਂ ਵਿੱਚ 2,13,77,730 ਰੁਪਏ ਇਕੱਠੇ ਕਰ ਲਓਗੇ। ਇਸ ਵਿੱਚ 5 59 ਲੱਖ 823 ਨਿਵੇਸ਼ ਕੀਤੀ ਰਕਮ, ਜਦੋਂ ਕਿ 1,54,76,906 ਪ੍ਰਾਪਤ ਕੀਤਾ ਵਿਆਜ ਹੈ। ਦੂਜੇ ਪਾਸੇ 21 ਸਾਲਾਂ ਵਿੱਚ 5000 ਦੀ ਮਾਸਿਕ ਸਿਪ 1.16 ਕਰੋੜ ਤੱਕ ਦੀ ਕਾਫੀ ਆਮਦਨ ਪੈਦਾ ਕਰੇਗੀ। ਇਸ ਵਿੱਚੋਂ ਤੁਹਾਡਾ ਕੁੱਲ 38.40 ਲੱਖ ਦਾ ਨਿਵੇਸ਼ ਅਤੇ ਪ੍ਰਾਪਤ ਰਿਟਰਨ 77.96 ਲੱਖ ਹੈ। ਭਾਵੇਂ ਤੁਸੀਂ 5000 ਦੀ ਬਜਾਏ 2000 ਦਾ ਮਹੀਨਾਵਾਰ ਸਿਪ ਕਰਦੇ ਹੋ ਤਾਂ 10% ਸਟੈਪ ਅਪ ਦੇ ਨਾਲ ਤੁਸੀਂ ਅਗਲੇ 24 ਸਾਲਾਂ ਵਿੱਚ 1.10 ਕਰੋੜ ਦਾ ਫੰਡ ਇਕੱਠਾ ਕਰੋਗੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।